ਕੌਣ ਹੈ ਰੋਕਣ ਵਾਲੇ ਪ੍ਰੈਸ ਨੂੰ ਕੀ ਕਹਿ ਰਹੇ ਹੋ ਤੁਸੀਂ ਕੌਣ ਹੋ ਤੁਸੀਂ?
ਮੈਂ ਤਾਂ ਇਹ ਕਹਿ ਰਿਹਾ ਵੀਰ ਜੀ ਵੀਡੀਓ ਨਾ ਬਣਾਓ।
ਕਾਰਨ ਕਾਰਨ ਭਾਈ ਤੁਸੀਂ ਕੌਣ ਹੋ ਦੱਸੋ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਚੁਟਕੀਆਂ 'ਚ ਕੰਮ ਕਰ ਰਹੇ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲੋਕ ਮਗਰ ਲੱਗੂ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਚੁਟਕੀਆਂ 'ਚ ਕੰਮ ਕਰਨ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਇਹ ਅਸੀਂ ਵੀ ਤੁਹਾਡੇ ਨਾਲ ਆ, ਅਸੀਂ ਵੀ ਸਾਰਾ ਕੁਝ ਚਲਾਉਂਦੇ ਹਾਂ ਤੁਹਾਡੇ ਨਾਲ। ਤਿੰਨ ਸਾਲ ਦਾ ਸਾਡਾ ਕਰੰਟ ਲੱਗ
ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਠੇਕਾ ਸੰਘਰਸ਼ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਠੇਕੇ ਤੇ ਰੱਖੇ ਕੰਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਨਾਰੇਬਾਜ਼ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਨਾਰੇਬਾਜ਼ ਸਰਕਾਰ ਮੁਰਦਾਬਾਦ
ਸਾਨੂੰ 25 ਵਾਰ ਮੀਟਿੰਗ ਦੇ ਕੇ ਭੱਜ ਗਏ।
25 ਵਾਰ ਮੀਟਿੰਗ ਦੇ ਕੇ 25 ਵਾਰ ਮੀਟਿੰਗ ਦੇ ਕੇ ਭੱਜ ਭਗਵੰਤ ਮਾਨ ਸਾਹਿਬ।
21 ਵਾਰ ਲਿਖਤੀ, 21 ਵਾਰ।
ਹਾਲ ਦੇਖੋ ਮੁੰਡੇ ਦਾ, ਆਹ ਫੋਟੋ ਦੇਖੋ।
ਡੀਐਸਪੀ
ਆਹ ਦੇਖੋ ਸਰ, ਦੋਵੇਂ ਬਾਹਾਂ ਲੱਤਾਂ ਵੱਢਦੀਆਂ।
ਆ ਦੇਖ ਲਓ ਜੀ।
ਪੀੜਤ ਅਸੀਂ ਕੋਈ ਐ ਨਹੀਂ ਹੈਗੇ, ਅਸੀਂ ਇੰਨੇ ਕੋ ਪੀੜਤ, ਅਸੀਂ ਹਰ ਰੋਜ਼ ਮਰਦੇ ਹਾਂ।
ਅਸੀਂ ਇੰਨਾ ਸੋਹਣਾ
ਬੰਦੇ ਦਾ ਇਲਾਜ ਚੱਲ ਰਿਹਾ ਜੀ, ਇਲਾਜ ਕਰਾਉਣ ਵਾਸਤੇ ਵੀ ਸਾਨੂੰ ਧਰਨੇ ਲਾਉਣੇ ਪੈ ਰਹੇ।
ਬਾਦਲਾਂ ਨਾਲੋਂ ਵੀ ਟੱਪ ਗਿਆ। ਮੂੰਹ ਨਾਲ ਹੂਟਰ ਮਾਰਦਾ ਸੀ ਇਹ ਮੁੱਖ ਮੰਤਰੀ, ਮੂੰਹ ਨਾਲ ਮਾਰ ਕੇ ਦਿਖਾਉਂਦਾ ਸੀ ਹੂਟਰ ਵੀ ਆਏ ਆਉਂਦੇ ਨੇ ਸੀ। ਦੋ ਦਿਨ ਪਹਿਲਾਂ ਕੁੱਤੇ ਆ ਜਾਂਦੇ ਨੇ, ਹੁਣ ਕੀ ਆਉਂਦਾ?
ਤਿੰਨ ਦਿਨ ਪਹਿਲਾਂ ਬਾਂਹ ਵੱਡੀ ਗਈ।
ਇਹਨਾਂ ਦੀ ਦੋ ਦਿਨ ਪਹਿਲਾਂ।
ਇਹ ਜਿਹੜਾ ਸੀਐਮ ਭਗਵੰਤ ਮਾਨ ਨੇ ਕਹਿੰਦਾ ਜਦੋਂ ਮੈਂ ਆਉਂਦਾ, ਕਹਿੰਦਾ ਕੱਚੇ ਮੁਲਾਜ਼ਮ
ਇੱਕ ਗੱਲ ਸਹੀ ਦੱਸਿਓ, ਮੈਂ ਇੱਕ ਗੱਲ ਪੁੱਛਣੀ ਆ। ਉਹੀ ਮੁੱਖ ਮੰਤਰੀ ਦਾ ਮੂੰਹ ਨਾਲ ਹੂਟਰ ਮਾਰਦਾ ਸੀ, ਟਿਉਂ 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 ਕਰਦਾ ਸੀ ਵੀ ਆਏ ਆਉਂਦੀਆਂ ਨੇ ਬਾਦਲਾਂ ਦੀਆਂ ਗੱਡੀਆਂ, ਹੁਣ ਤੇਰੀਆਂ ਨਹੀਂ ਆਉਂਦੀਆਂ।
ਹੁਣ ਕਿਉਂ ਆਉਂਦੀਆਂ ਜੀ?
ਬਾਦਲ ਨੇ ਤਾਂ ਹੁਣ ਨੂੰ ਬੈਠ ਜਾਣਾ ਸੀ।
ਹਾਲੇ ਤਾਂ ਲੋਕ ਸਭਾ ਲੋਕ ਵਿਧਾਨ ਸਭਾ ਚ ਪੁੱਛਣਗੇ ਜੀ, ਲੋਕਾਂ ਦਾ ਅਧਿਕਾਰ ਹੈ, ਇਹਨਾਂ ਨੇ ਆਪ ਕਿਹਾ।
ਸਾਡੇ ਨਾਲ ਖੜਾ
ਸੀਐਮ ਸਾਹਿਬ ਆਪ
ਬਾਦਲ ਦਾ ਕੁਝ ਨਾ ਕੁਝ ਕਰ
ਉਹਨਾਂ ਨੇ ਇਹਨੇ ਬਣਾਏ ਤਾਂ ਸੀ, ਉਹਨੇ ਵੋਟਾਂ ਨਹੀਂ ਪਈਆਂ।
ਨਾਲ ਖੜੇ ਆ।
ਗੱਲ ਕਹਿੰਦੇ ਸੀਗੇ, ਗੱਲ ਕਹਿੰਦੇ ਸੀਗੇ, ਠੀਕ ਹੈ, ਗੱਲ ਸੁਣੋ। ਉਹੀ ਮੁੱਖ ਮੰਤਰੀ ਸਾਹਿਬ ਨੇ ਕਹਿੰਦੀ ਭਗਵੰਤ ਬਾਈ ਇੱਧਰ ਨੂੰ ਆਈ, ਗੱਲ ਸੁਣ ਜਾ। ਅੱਜ 21 ਮੀਟਿੰਗਾਂ ਦੇ ਕੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਉਹੀ ਮੁੱਖ ਮੰਤਰੀ ਆ ਜਿਹੜਾ ਕਹਿੰਦਾ ਸੀ ਬਾਈ ਜੀ ਮੋਢੇ ਤੇ ਹੱਥ ਧਰ ਕੇ ਬੁਲਾ ਲਿਆ ਕਰੋ। ਹਾਂਜੀ।
ਨਾਮ ਤੁਹਾਡਾ ਤੇ ਕਿਹੜੀ ਯੂਨੀਅਨ ਤੇ ਤੁਸੀਂ ਅੰਦਰ ਮੀਟਿੰਗ ਕਰਕੇ ਆਏ ਹੋ, ਕੀ ਗੱਲਬਾਤ ਹੋਈ?
ਸਰ, ਅੱਜ ਅਸੀਂ ਵਿਰੋਧ ਪ੍ਰਦਰਸ਼ਨ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਕੀਤਾ ਵੀ ਜਿੱਥੇ ਵੀ ਪੰਜਾਬ ਦਾ ਮੁੱਖ ਮੰਤਰੀ ਜਾਂ ਕੈਬਨਿਟ ਮੰਤਰੀ ਇਹਨਾਂ ਦਾ ਆਉਣ ਆਉਣਗੇ, ਉਹਨਾਂ ਦਾ ਕਾਲੇ ਝੰਡਿਆਂ ਨਾਲ ਜਿਹੜਾ ਰੋਸ ਵਿਖਾਵੇ ਆ ਉਹ ਅਸੀਂ ਕਰਨੇ ਆ।
ਹਾਂ।
ਪਰ ਅੱਜ ਬੜੇ ਅਫਸੋਸ ਦੀ ਗੱਲ ਆ ਜਦੋਂ ਰੋਸ ਪ੍ਰਦਰਸ਼ਨ ਕੀਤਾ ਇੱਥੇ ਵਿਰੋਧ ਪ੍ਰਦਰਸ਼ਨ ਕੀਤਾ ਤਾਂ ਮਤਲਬ ਜਿਹੜੀ ਕੈਬਨਿਟ ਮੰਤਰੀ ਆ ਉਹ ਬਿਨਾਂ ਮਿਲੇ ਤੋਂ ਲੰਘ ਗਈ। ਇੱਥੋਂ ਦੇ ਜਿਹੜੇ ਅ, ਹੁਣ ਖੜੇ ਆ ਮਲਵਿੰਦਰ ਸਿੰਘ ਕੰਗ ਉਹ ਸਾਨੂੰ ਮਿਲੇ ਵੀ ਤੁਹਾਨੂੰ ਭਰੋਸਾ ਹੀ ਦਵਾਇਆ ਵੀ ਅਸੀਂ ਤੁਹਾਡੀ ਸੀਐਮ ਨਾਲ ਮੀਟਿੰਗ ਕਰਵਾ ਦੇਵਾਂਗੇ ਤੁਹਾਡਾ ਅਸੀਂ ਅ, ਮੰਗਾਂ ਦਾ ਹੱਲ ਕਰਾਂਗੇ। ਪਰ ਅਸੀਂ ਇਸ ਗੱਲ ਦਾ ਸਾਡਾ ਐਲਾਨ ਆ ਵੀ ਜਿੱਥੇ ਵੀ ਇਹ ਜਾਣਗੇ ਅਸੀਂ ਵਿਰੋਧ ਪ੍ਰਦਰਸ਼ਨ ਨੂੰ ਲਗਾਤਾਰ ਜਾਰੀ
ਜਦ ਮੀਟਿੰਗ ਹੀ ਹੋ ਗਈ ਫਿਰ ਵਿਰੋਧ ਕਾਦਾ?
ਰੱਖਾਂਗੇ। ਮੀਟਿੰਗ ਕਿਹੜੀ ਮੀਟਿੰਗ? 21 ਵਾਰ ਪੰਜਾਬ ਦਾ ਮੁੱਖ ਮੰਤਰੀ ਦੇ ਮੀਟਿੰਗ ਕਰਕੇ ਮੁੱਕਰ ਗਿਆ, ਠੀਕ ਹੈ, ਮੀਟਿੰਗ ਕਰ ਨਹੀਂ ਰਹੇ, ਕਾਹਦਾ ਮਤਲਬ ਦੱਸੋ ਤੁਸੀਂ ਕਿ-
ਕੈਬਨਿਟ ਮੰਤਰੀ ਦੇ ਖਿਲਾਫ ਤੁਸੀਂ ਨਾਅਰੇਬਾਜ਼ੀ ਵੀ ਕੀਤੀ, ਉਹ ਮਿਲੇ?
ਬਿਲਕੁਲ ਨਹੀਂ ਮਿਲੇ ਜੀ, ਬਿਲਕੁਲ ਨਹੀਂ ਮਿਲੇ। ਵਿਰੋਧ ਪ੍ਰਦਰਸ਼ਨ ਜਾਰੀ ਰਹੂਗਾ ਜੀ, ਇਸੇ ਤਰ੍ਹਾਂ ਵਿਰੋਧ ਪ੍ਰਦਰਸ਼ਨ ਕਰਾਂਗੇ।
ਉਹ ਪਿੱਛੋਂ ਨਿਕਲ ਕੇ ਗਏ ਆ?
ਪਿੱਛੋਂ ਨਿਕਲ ਕੇ ਗਏ।
India Crime News जुल्म के खिलाफ जंग। आप देख रहे हैं India Crime News.